ਇਹ ਰਾਨਾ ਤਰਨਜੀਤ ਸਿੰਘ ਆ ਜੀ ਕਿਹੜੀ ਜਗ੍ਹਾ ਤੋਂ ਆਪਾਂ ਪਿੰਡ ਹਰੀਗੜ੍ਹ ਜੀ ਫਤਲਾ ਦੀ ਏਰੀਆ ਨਾਲ ਜੀ ਆਪਾਂ ਤੁਹਾਨੂੰ ਬਾਡੀ ਸੈਂਟਰ ਦੇ ਪੰਜ ਰਾਏ ਜੂਸ ਦੇ ਕੇ ਗਏ ਸੀ ਹਾਂ ਜੀ ਉਹ ਵਰਤਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਆ ਕਿਹ ਕੀ ਪ੍ਰੋਬਲਮ ਸੀ ਆਪਾਂ ਨੂੰ ਜੀ ਮੈਨੂੰ 3-4 ਸਾਲ ਤੋਂ ਪਹਿਲਾਂ ਸ਼ੂਗਰ ਦੀ ਪ੍ਰੋਬਲਮ ਅੱਛਾ ਜੀ ਤੇ ਸਰੀਰ ਨੂੰ ਵੀਕਨੈਸ ਜ਼ਿਆਦਾ ਰਹਿਣ ਲੱਗੀ ਸੀਗੀ ਅੱਛਾ ਜੀ ਤੇ ਤੁਹਾਡੇ ਬਾਡੀ ਸੈਂਟਰ ਤੇ ਕਦੋਂ ਨੂੰ ਪਤਾ ਲੱਗਿਆ ਜਿਹੜੀ ਸ਼ੂਗਰ ਸੀ ਇਹ 3-4 ਸਾਲ ਤੋਂ ਸ਼ੂਗਰ ਸੀ ਤੁਹਾਨੂੰ ਹਾਂ ਜੀ ਤੇ ਸ਼ੂਗਰ ਤੋਂ ਬਾਅਦ ਤੁਹਾਨੂੰ ਕੀ ਦਿੱਕਤਾਂ ਲੱਗੀਆਂ ਸਰੀਰ ਚ ਵੀਕਨੈਸ ਵੀਕਨੈਸ ਆ ਜੀ ਜੀ ਔਰ ਤੁਹਾ ਕਮਸੂਸੂੰ ਦੀ ਜਿਹੜੋ ਕੰਮ ਕਰਦੇ ਸੀਗੇ ਜੀ ਡੋਲੇ ਪੱਟਾਂ ਦੇ ਨਾਲ ਦਰਦ ਹੋ ਜਾਂਦਾ ਜੀ ਦਾ ਦਰ ਨਹੀਂ ਕਰਨਾ ਕੰਮ ਕਰਨਾ ਹਾਂਜੀ ਹਾਂਜੀ ਤੇ ਇਹ ਮੈਡੀਸਨ ਇਹ ਬਹੁਤ ਯੂਜ਼ ਕੀਤੀ ਹੋਊਗੀ ਹਾਂਜੀ ਮੈਡੀਸਨ ਬਹੁਤ ਯੂਜ਼ ਕੀਤੀ ਪੱਲਾ ਹੁਣ ਤੇ ਸਰਸਪੈਕ ਨੂੰ ਵਰਤਿਆ ਹੈਗਾ ਆ ਹਾਂਜੀ ਤੇ ਅੱਜ ਕੀ ਕਹਿਣਾ ਚਾਹੁੰਦੇ ਹੋ ਅੱਜ ਮੈਂ ਇਹੀ ਕਹਣਾ ਜਿਹੜੇ ਸਰਸਪੈਕ ਯੂਜ਼ ਕੀਤਾ ਮੈਨੂੰ ਬਹੁਤ ਵਧੀਆ ਲੱਗਿਆ ਤੇ ਜਿਹੜੀ ਦੂਜੀ ਕਿਟ ਲੈ ਲਈ ਕੋਈ ਰੈਗੂਲਰ ਰਹ ਰਹੀ ਆ ਉਹਨੇ 50 ਦਿਨ ਸਰਸਪੈਕ ਨੂੰ ਵਰਤ ਲਿਆ ਹਾਂਜੀ ਔਰ ਅਗਲਾ ਜਿਹੜਾ 100 ਦਿਨ ਦਾ ਕੋਰਸ ਪੂਰਾ ਕਰਨ ਨੂੰ ਦੂਜਾ ਜਿਹੜਾ ਤੁਹਾਡਾ ਸਰਸਪੈਕ ਚੱਲਦਾ ਪਿਆ ਹੈ ਚੱਲਦਾ ਪਿਆ ਜੀ ਤੇ ਅੱਜ ਤੁਸੀਂ ਕੋਈ ਮੈਡੀਸਿਨ ਯੂਜ਼ ਕਰਦੇ ਹੋ ਕੋਈ ਨਹੀਂ ਮੈਂ ਬਾਕੀ ਕੋਈ ਮੈਡੀਸਿਨ ਯੂਜ਼ ਨਹੀਂ ਕਰਦਾ ਕੱਲੇ ਸਰਸਪੈਕ ਹੀ ਵਰਤ ਰਿਹਾ ਸਰਸਪੈਕ ਯੂਜ਼ ਕੀਤਾ ਆ ਤਾਂ ਅੱਜ ਕੋਈ ਤੁਹਾਨੂੰ ਕਿਵੇਂ ਲੱਗਦਾ ਹੈ ਥਕਾਵਟ ਵਗੈਰਾ ਵੀ ਨਹੀਂ ਆਉਂਦੀ ਮੈਨੂੰ ਹੁਣ ਕੋਈ ਵਧੀਆ ਮਤਲਬ ਪਹਿਲਾਂ ਨਾਲੋਂ 70% ਮੈਨੂੰ ਹੈ ਠੀਕ ਹੈ ਮੇਰਾ ਸਰੀਰ ਕੋਈ ਥਕਾਵਟ ਨਹੀਂ ਹੈਗੀ ਪੂਰੀ એનર્ਜੀ ਆ ਹਾਂਜੀ ਹਾਂਜੀ ਪੂਰੀ ਲੱਗਦੀ ਮੈਨੂੰ ਤਾਂ ਇਹ ਕਹਿਣਾ ਜੀ ਵੀ ਇਹ ਬੋਡੀ ਸਰਵਿਸ ਚੈੱਕ ਕਰਵਾਉਣਾ ਇੱਕ ਵਾਰੀ ਸਾਲ ਚ ਜ਼ਰੂਰੀ ਹੈ ਤੇ ਸਰੀਰ ਨੂੰ ਜੋ ਵੀ ਪਰੇਨ ਵਾਲੀ ਹੋਵੇ ਡਾਕਟਰ ਸਾਹਿਬ ਦੱਸ ਕੇ ਉਸ ਹਸਾਬ ਨਾਲ ਦਵਾਈ ਲੈ। ਤੁਹਾਡੇ ਕਹਿਣ ਦਾ ਮਤਲਬ ਵੀ ਦਵਾਈਆਂ ਤਾਂ ਅਸੀਂ ਖਾ ਹੀ ਰਹੇ ਹਾਂ ਪਰ ਇੱਕ ਵਾਰੀ ਸੀਰੀ ਦੀ ਸਫਾਈ ਕਰਵਾ ਕੇ ਦੇਖੀਏ ਤੇ ਤੰਦਰਤ ਹੋ ਸਕਦੇ ਹਾਂ। ਥੈਂਕ ਯੂ ਜੀ।